ਰੋਡ ਆ। ਇਸ ਤਰ੍ਹਾਂ ਕਰਕੇ ਇੱਧਰ PRTC ਦੀ ਜਿਹੜੀ ਵਰਕਸ਼ਾਪ ਤੁਹਾਨੂੰ ਦਿਖਾ ਦੇਵਾਂ। ਤੇ ਆ ਬੱਸ ਵੀ ਪਟਿਆਲੇ ਵੱਲੋਂ ਆਈ ਆ। ਇਹ ਹੈ ਆਪਣੀ ਬੱਸ, ਇੱਥੇ ਜਾ ਰਹੇ ਆਪਾਂ ਪਟਿਆਲੇ ਤੋਂ ਚੰਡੀਗੜ੍ਹ। ਅੱਜ ਕਾਫੀ ਗੱਡੀਆਂ ਖੜ੍ਹੀਆਂ ਤੇ ਸਾਹਮਣੇ ਇੱਥੇ ਯੂਨੀਵਰਸਿਟੀ ਦੇ ਕੋਲੇ ਵੀ ਕਾਫੀ ਜਿਹੜੀ ਰੌਣਕ ਫਾਸਟ ਫੂਡ ਤੇ ਕਾਰਾਂ ਦੀ ਏਜੰਸੀਆਂ ਇੱਧਰ ਆ ਗਈਆਂ। ਜਿਹੜਾ ਆਪਣਾ, ਮਾਫ ਕਰਨਾ, ਅੰਮ੍ਰਿਤਸਰ ਤੋਂ ਰਸਤਾ ਆ ਰਿਹਾ। ਆਪਾਂ ਉਤਰ ਗਏ ਹਾਂ ਟ੍ਰਿਬਿਊਨ ਚੌਂਕ। ਇਹ ਸਾਰੀਆਂ ਬੱਸਾਂ ਜਿਹੜੀਆਂ ਨੇ 43 ਸੈਕਟਰ ਜਾਂਦੀਆਂ ਨੇ। ਇਹ ਸਾਹਮਣੇ ਟ੍ਰਿਬਿਊਨ ਆਫਿਸ ਆ ਤੇ ਸਲਿੱਪ। ਇਹ ਹੈ ਆਪਣੀ ਬੱਸ, ਇੱਥੇ ਜਾ ਰਹੇ ਆਪਾਂ ਪਟਿਆਲੇ ਤੋਂ ਚੰਡੀਗੜ੍ਹ। ਇਹ ਹੈ ਪਟਿਆਲੇ ਦਾ ਬੱਸ ਸਟੈਂਡ ਵਾਲਾ ਚੌਂਕ, ਉਹ ਸਾਹਮਣੇ ਰਹਿ ਗਿਆ ਬੱਸ ਸਟੈਂਡ ਜੀ। ਇਹ ਹੈ ਸਰਹੰਦ ਰੋਡ ਨੂੰ ਜਿਹੜਾ ਬਾਈਪਾਸ ਲਿੰਕ ਕਰਦਾ ਤੇ ਇਹ ਬਠਿੰਡੇ ਵੱਲ ਨੂੰ ਜਿਹੜਾ ਲਿੰਕ ਕਰਦਾ ਉਹ ਵਾਲਾ ਬਾਈਪਾਸ। ਇਹ ਹੈ ਆਪਾਂ ਬੱਸ ਸਟੈਂਡ ਤੋਂ ਨਿਕਲ ਆਏ ਹਾਂ ਤੇ ਸ਼ੋਰੂਮ ਜਿਹੜੇ ਆ ਅਰਬਨ ਐਸਟੇਟ ਦੇ, ਉਹ ਵਾਲੇ ਸ਼ੋਰੂਮ ਜਿਹੜੇ ਸ਼ੁਰੂ ਹੋ ਗਏ ਆ। ਤੇ ਇੰਡੀਅਨ ਆਇਲ ਦਾ ਪੈਟਰੋਲ ਪੰਪ, ਅਟਵਾਲ ਜਿਹੜਾ ਫਿਲਿੰਗ ਸਟੇਸ਼ਨ। ਇਹ ਆ ਬੱਸ ਆਪਣੀ, ਸਵਾਰੀਆਂ ਦੇਖ ਸਕਦੇ ਹੋ ਕਿੰਨੀ ਕੁ। PRTC ਦੀ ਬੱਸ ਦੇ ਵਿੱਚ ਆਪਾਂ ਜਿਹੜਾ ਉਹ ਸਫ਼ਰ ਕਰ ਰਹੇ ਹਾਂ। ਇੱਧਰ ਅੱਜ ਕਾਫੀ ਗੱਡੀਆਂ ਖੜ੍ਹੀਆਂ ਤੇ ਸਾਹਮਣੇ ਬੰਦਗੀ ਦਾ ਘਰ ਆ, ਗੁਰਦੁਆਰਾ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਤੇ ਆਪਾਂ ਵਾਇਆ ਰਾਜਪੁਰਾ ਵਿੱਚ ਦੀ ਜਿਹੜਾ ਇਹ ਸਫ਼ਰ ਬੱਸ ਰਾਹੀਂ ਕਰਾਂਗੇ ਤੇ ਆਪਣਾ ਸਫ਼ਰ ਰਹੇਗਾ ਚੰਡੀਗੜ੍ਹ ਦੇ ਵਰਕਸ਼ਾਪ ਜਿਹੜੀ PRTC ਦੇ ਸਾਹਮਣੇ, ਉਹਦੇ ਜਿਹੜਾ ਟ੍ਰਿਬਿਊਨ ਚੌਂਕ ਵੀ ਉਹਨੂੰ ਕਹਿੰਦੇ ਆ, ਸਾਹਮਣੇ ਟ੍ਰਿਬਿਊਨ ਆਫਿਸ। ਤੇ ਇਹ ਹੈ ਸਾਹਮਣੇ ਫਾਸਟ ਫੂਡ ਦੀਆਂ ਸ਼ਾਪਸ। ਆਪਾਂ ਅਰਬਨ ਅਸਟੇਟ ਵਿੱਚ ਵੀ ਜਿਹੜਾ ਨਿਕਲ ਰਹੇ ਆ। ਬਾਰਿਸ਼ ਕਾਫੀ ਤੇਜ਼ ਹੋ ਗਈ ਆ। ਆਹ ਦੇਖੋ ਬਾਰਿਸ਼ ਤੁਸੀਂ ਦੇਖ ਰਹੇ ਹੋਵੋਗੇ ਪੈ ਰਹੀ ਆ। ਤੇ ਸਾਰਾ ਇਹ SST ਨਗਰ ਹੀ ਹੈ। ਆਪਾਂ ਜਿਹੜਾ ਬੱਸ ਦਾ ਸ਼ੀਸ਼ਾ ਉਹ ਬੰਦ ਕਰ ਲਿਆ, ਤਾਂ ਹੀ ਤੁਹਾਨੂੰ ਜਿਹੜਾ ਧੁੰਦਲਾ ਜਿਹਾ ਦਿਖ ਰਿਹਾ ਹੋਣਾ। ਆਹ ਦੇਖੋ ਪਾਣੀ ਬਾਹਰ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਲਓ ਜੀ, ਆਪਾਂ ਸੜਕ, ਵੱਡੀ ਸੜਕ ਤੇ, ਤੇ ਸਾਰਾ ਇਹ SST ਨਗਰ।
ਇੱਥੇ ਬੈਠੇ ਆ ਤੇ ਇੱਥੇ ਸ਼ੁਰੂ ਹੁੰਦੀ ਹੈ। ਨਾਲ ਹੀ ਇੱਧਰ ਮੈਰੀਟੋਰੀਅਸ ਸਕੂਲ ਆ, ਇੱਥੇ ਸ਼ੁਰੂ ਹੋ ਜਾਂਦਾ ਯੂਨੀਵਰਸਿਟੀ ਦਾ ਏਰੀਆ ਹੈ ਸ਼ੁਰੂ ਜਿਹੜਾ ਉਹ ਹੋ ਜਾਂਦਾ। ਇਹ ਹੈ ਪੰਜਾਬ ਯੂਨੀਵਰਸਿਟੀ ਪਟਿਆਲਾ। ਇੱਥੇ ਯੂਨੀਵਰਸਿਟੀ ਦੇ ਕੋਲੇ ਵੀ ਕਾਫੀ ਜਿਹੜੀ ਰੌਣਕ ਆ, ਫਾਸਟ ਫੂਡ ਵਾਲੇ ਦੂਜੇ ਪਾਸੇ ਬਹੁਤ ਖੜ੍ਹੇ ਆ। ਤੇ ਇਹਦੇ ਵਿੱਚ ਇੱਕ ਯੂਨੀਵਰਸਿਟੀ ਦਾ ਇੱਕ ਸਕੂਲ ਵੀ ਹੈਗਾ। ਉਹ ਕਿਸੇ ਦਿਨ ਤੁਹਾਨੂੰ ਯੂਨੀਵਰਸਿਟੀ ਦੀ ਆਪਾਂ ਅਲੱਗ ਤੋਂ ਜਿਹੜੀ ਵੀਡੀਓ ਬਣਾਵਾਂਗੇ। ਸਕੂਲ ਆ ਜੀ ਸਾਹਮਣੇ ਸਾਰਾ ਪੰਜਾਬੀ ਯੂਨੀਵਰਸਿਟੀ ਦੇ ਅੰਦਰ। ਜਿਹੜਾ ਪਟਿਆਲਾ ਫੋਰਟ, ਜਿਹੜਾ ਫੋਰਟ ਪਟਿਆਲਾ ਪੈਲਸ, ਜਥੇਦਾਰ ਗੁਰਚਰਨ ਸਿੰਘ ਕੋਹੜਾ ਇੰਸਟੀਚਿਊਟ ਆਫ ਐਡਵਾਂਸ ਸਟੱਡੀਜ਼ ਇਹਦਾ ਕਾਲਜ ਬਣਿਆ। ਸਾਹਮਣੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਜੀ, ਗੁਰਦੁਆਰਾ ਬਹਾਦਰਗੜ੍ਹ ਸਾਹਿਬ। ਨਹੀਂ, ਮਾਤਾ ਨਹੀਂ, ਪਾਤਸ਼ਾਹੀ ਨੌਵੀਂ ਜੀ ਦਾ ਗੁਰਦੁਆਰਾ ਸਾਹਿਬ ਤੇ ਛੇਤੀ ਛੇਤੀ ਚ ਬੋਲ ਹੋ ਗਿਆ। ਵਾਹਿਗੁਰੂ ਵਾਹਿਗੁਰੂ। ਗਿਆ ਫੈਕਟਰੀ, ਇੱਥੇ ਰਿੰਗ ਸਿਸਟਮ ਜਿਹੜੀ ਬਣਦੇ, ਕਾਫੀ ਜਿਹੜੀ ਇਹ ਪੁਰਾਣੀ ਫੈਕਟਰੀ ਹੈਗੀ ਆ ਗੋਲਫ ਦੀ। 40-50 ਸਾਲ ਤਾਂ ਮੈਨੂੰ ਵੀ ਦੇਖਦੇ ਨੂੰ ਹੋ ਗਏ ਆ ਇਸ ਫੈਕਟਰੀ ਨੂੰ। ਉਸੇ ਤਰ੍ਹਾਂ ਬਰਕਰਾਰ ਇਹ ਚੱਲ ਰਹੀ ਹੈ ਜੀ। ਇਹ ਹੈ ਬਹਾਦਰਗੜ੍ਹ ਤੇ ਆਪਾਂ ਪੁਲ ਉੱਪਰ ਚੜ੍ਹ ਗਏ ਹਾਂ, ਕੌਲੀ ਦੇ ਕੋਲੇ ਪਹੁੰਚ ਗਏ ਹਾਂ। ਇੱਥੇ ਬੜੇ ਬੜੇ ਸ਼ੋਰੂਮ ਆ, ਹਲਦੀ ਦਾ ਸਬਵੇ ਹੋ ਗਿਆ। ਇਹ ਹੈ ਪ੍ਰਾਇਮਰੀ ਹੈਲਥ ਸੈਂਟਰ ਕੌਲੀ। ਕੌਲੀ ਦੇ ਆਪਾਂ ਨੇੜੇ ਆ ਗਏ ਹਾਂ, ਕੌਲੀ ਦੇ ਵਿੱਚ ਜਾਣੀ ਕਿ ਕੌਲੀ ਦਾ ਏਰੀਆ ਸਾਰਾ ਜੀ। ਸਾਹਮਣੇ ਰੇਲਵੇ ਸਟੇਸ਼ਨ ਵੀ ਹੈ ਇਸ ਸਾਈਡ ਤੇ, ਕੌਲੀ ਰੇਲਵੇ ਸਟੇਸ਼ਨ ਕਾਫੀ ਬਹੁਤ ਪੁਰਾਣਾ ਜਿਹੜਾ ਰੇਲਵੇ ਸਟੇਸ਼ਨ ਹੈ ਜੀ। ਤੇ ਇਹ ਹੈ ਕੌਲੀ ਦਾ ਬੱਸ ਅੱਡਾ। ਤੇ ਇੱਥੋਂ ਹੀ ਆਹ ਦੇਖੋ, ਇਹ ਜਾਂਦਾ ਰੇਲਵੇ ਸਟੇਸ਼ਨ ਨੂੰ ਰਸਤਾ ਜੀ। ਇਹ ਸੈਂਟ ਜੋਸਫ ਕਨਵੈਂਟ ਸਕੂਲ ਕੌਲੀ ਦੇ ਵਿੱਚ ਹੀ ਹੈ। ਇਹ ਲਵਲੀ ਢਾਬਾ। ਇਸ ਰੋਡ ਤੇ ਢਾਬੇ ਢੂਬੇ ਕਾਫੀ ਹੈ, ਖਾਣਾ ਪੀਣ ਵਾਲਿਆਂ ਨੂੰ ਕੋਈ ਪ੍ਰੋਬਲਮ ਜਿਹੜੀ ਆ ਉਹ ਨਹੀਂ ਹੈਗੀ। ਕ੍ਰੋਸ ਕਰ ਰਹੀ ਹੈ ਬੱਸ PRTC ਦੀ। ਇਹ ਕ੍ਰੋਸ ਕਰ ਰਹੀ ਹੈ ਜੀ ਸਾਨੂੰ ਰੋਂਗ ਸਾਈਡ ਤੋਂ, ਦੇਖ ਹੀ ਰਹੇ ਹੋ। ਹੁਣ ਭਾਖੜਾ ਨਹਿਰ ਜਿਹੜੀ ਉਹ ਨਜ਼ਰ ਆਏਗੀ। ਇਹ ਹੈ ਭਾਖੜਾ ਨਹਿਰ, ਬਿਲਕੁਲ ਇੱਥੇ ਥਾਣਾ ਵੀ ਹੈ ਤੇ ਨਾਲ ਹੀ ਜਿਹੜੀ ਆ ਨਹਿਰ ਆ। ਆਹ ਟਰੱਕ ਨਾਲ ਤੇ ਆਪਾਂ ਐਂਟਰ ਕਰ ਚੁੱਕੇ ਹਾਂ ਰਾਜਪੁਰਾ ਦੇ ਆਊਟਰ ਤੇ। ਆਪਾਂ ਬਾਹਰੋਂ ਬਾਹਰ ਜਿਹੜਾ ਰਾਜਪੁਰਾ ਦੇ ਆਏ ਆ। ਕਿੰਗਸ ਵੁੱਡ ਸਮਾਰਟ ਸਕੂਲ ਸਾਹਮਣੇ ਕੋਈ, ਨਾਲ ਹੀ ਗੁਰਦੁਆਰਾ ਸਾਹਿਬ ਆ ਤੇ ਸਾਹਮਣੇ ਜਾ ਰਹੀ ਆ ਅੰਮ੍ਰਿਤਸਰ ਜੰਮੂ ਕਟੜਾ ਜਿਹੜੀ ਰੋਡ ਉੱਧਰ ਨੂੰ ਜਾ ਰਹੀ ਤੇ ਇੱਧਰ ਨੂੰ ਦਿੱਲੀ ਤੋਂ ਆ ਰਹੀ ਹੈ ਜੀ। ਲਓ ਜੀ, ਆਪਾਂ ਹੁਣ ਇੱਥੋਂ ਰੋਂਗ ਜਾ ਕੇ ਫਿਰ ਆਪਾਂ ਉੱਪਰ ਚੜਾਂਗੇ, ਕਿਉਂਕਿ ਇੱਥੇ ਕੁਛ ਸੜਕਾਂ ਦਾ ਜਿਹੜਾ ਕੰਮ ਆ ਉਹ ਚੱਲ ਰਿਹਾ ਹੈਗਾ, ਇਸ ਕਰਕੇ ਇੱਥੋਂ ਰੋਂਗ ਜਾਣਾ ਪੈਂਦਾ ਥੋੜ੍ਹਾ ਜਿਹਾ। ਜਾਂ ਫਿਰ ਤੁਸੀਂ ਕਾਰ 'ਤੇ ਆਉਣਾ ਤਾਂ ਸ਼ਹਿਰ ਦੇ ਵਿੱਚੋਂ ਦੀ ਗਗਨ ਚੌਂਕ ਨਿਕਲ ਸਕਦੇ ਹੋ, ਸਭ ਤੋਂ ਵਧੀਆ ਹੈਗਾ। ਹਾਂ ਲਓ ਜੀ, ਹੁਣ ਆਪਾਂ ਇੱਥੋਂ ਰੋਂਗ ਚੜਾਂਗੇ ਉੱਤੇ। ਆ ਸਾਰੀਆਂ ਇੱਥੋਂ ਹੀ ਬੱਸਾਂ ਚੜ੍ਹੀਆਂ ਨੇ, ਆਹ ਜਿਹੜੀਆਂ ਜਾ ਰਹੀ ਹੈ ਪਟਿਆਲੇ ਤੋਂ ਆਈ ਸੀ, ਆਹ ਸਾਹਮਣੇ ਉਹ ਚੰਡੀਗੜ੍ਹ ਵੱਲ ਆਪਣਾ ਮਾਫ ਕਰਨਾ ਅੰਮ੍ਰਿਤਸਰ ਤੋਂ ਰਸਤਾ ਆ ਰਿਹਾ। ਲਓ ਜੀ, ਇੱਥੋਂ ਆਪਾਂ ਚੜਾਂਗੇ, ਸਾਹਮਣੇ ਅੰਮ੍ਰਿਤਸਰ ਰਹਿ ਗਿਆ ਸਿੱਧਾ, ਤੇ ਆਪਾਂ ਹੁਣ ਦਿੱਲੀ ਵੱਲ ਨੂੰ ਆ ਦੇਖੋ ਟਰਨ ਲਵਾਂਗੇ, ਕਿਉਂਕਿ ਉੱਥੇ ਥੋੜ੍ਹਾ ਕੁਛ ਪੁਲਾਂ ਦਾ ਕੰਮ ਚੱਲ ਰਿਹਾ ਬਾਈਪਾਸ ਦੇ ਉੱਤੇ। ਆਹ ਲਓ ਜੀ, ਆਪਾਂ ਦਿੱਲੀ ਵੱਲ ਨੂੰ ਜਾ ਰਹੇ ਹਾਂ। ਅੱਗੇ ਜਾ ਕੇ ਆਪਾਂ ਲੈਫਟ ਜਿਹੜਾ ਉਹ ਚੰਡੀਗੜ੍ਹ ਨੂੰ ਮੁੜ ਜਾਵਾਂਗੇ। ਸਾਹਮਣੇ ਰੇਲਵੇ ਲਾਈਨ ਆ ਗਈ ਅੰਮ੍ਰਿਤਸਰ ਦਿੱਲੀ, ਦੇਖ ਰਹੇ ਹੋਵੋਗੇ ਤੁਸੀਂ ਵਿੱਚ ਸ਼ਾਇਦ। ਆਹ ਦੇਖੋ ਰੇਲਵੇ ਲਾਈਨ, ਆਹ ਦੇਖੋ ਜੀ, ਉੱਤਰ ਗਏ ਆ ਜੀ। ਇਹ ਹੈ ਮਯੂਰ ਸਿਮਰਨ ਜਿਹੜਾ ਹੋਟਲ ਰਾਜਪੁਰਾ ਬਾਈਪਾਸ ਦੇ ਉੱਪਰ ਆ। ਕਾਫੀ ਅੱਛਾ ਇਹ ਬਣਿਆ ਹੋਇਆ। ਇਹਦੇ ਅੰਦਰ ਢਾਬਾ ਹੈ, ਰੂਮਜ਼ ਹੈ, ਬੈਂਕਟ ਬਰਿਸਟਰ 24x7, ਵੈਦ ਬਾਨ ਡਾਕਟਰ, ਪਤਾ ਨਹੀਂ ਮੈਨੂੰ ਨਾਂ ਨਹੀਂ ਯਾਦ, ਤੁਹਾਨੂੰ ਯਾਦ ਆਵੇ ਮੈਨੂੰ ਕਮੈਂਟ 'ਚ ਲਿਖਣਾ ਕਿਹੜੇ ਡਾਕਟਰ ਨੇ। ਸਭ ਤੋਂ ਥੱਲੇ ਜਿਹੜੀ ਫੋਟੋ ਲੱਗੀ ਹੋਈ ਸੀ, ਤੇ ਨਾਲ ਹੀ ਕਾਕਾ ਸ਼ੁੱਧ ਵੈਸ਼ਨੂੰ ਢਾਬਾ, ਇਹਦੇ ਅੰਦਰ ਵੀ ਬ੍ਰੇਕਫਾਸਟ, ਲੰਚ, ਡਿਨਰ ਤੇ ਇਸ ਫੈਮਿਲੀ ਹਾਲ ਨਜ਼ਰ ਆ ਰਿਹਾ ਤੁਹਾਨੂੰ ਲਿਖਿਆ ਹੋਇਆ ਜੀ। ਇਹ ਵੀ ਇੱਕ ਰੋਮੀ ਮੋਟਰ ਜਿਹੜਾ ਢਾਬਾ ਕੋਈ ਗਗਨ ਚੌਂਕ ਤੋਂ ਤਕਰੀਬਨ ਤਕਰੀਬਨ ਪਹੁੰਚਣ ਵਾਲੇ ਆ। ਲਓ ਮੇਰੇ ਦਰਸ਼ਕੋ, ਗਗਨ ਚੌਂਕ ਰਾਜਪੁਰੇ ਦਾ ਆ ਗਿਆ। ਇੱਥੋਂ ਆਪਾਂ ਹੁਣ ਟਰਨ ਲਵਾਂਗੇ ਲੈਫਟ ਨੂੰ ਚੰਡੀਗੜ੍ਹ ਵਾਸਤੇ। ਰਾਜਪੁਰਾ ਬਾਈਪਾਸ ਦੀ ਅਨਾਉਂਸਮੈਂਟ ਵੀ ਕੰਡਕਟਰ ਸਾਹਿਬ ਨੇ ਕਰਤੀ ਵੀ ਉੱਤਰ ਜਾਓ ਜਿਨ੍ਹਾਂ ਨੇ ਉਤਰਨਾ ਹੈਗਾ। ਇਹ ਹੈ ਇਸ ਤਰ੍ਹਾਂ ਦਾ ਚੌਂਕ, ਇੱਥੇ ਵੀ ਇਹ ਸਵੀਟ ਸ਼ਾਪ ਹੈਗੀ ਆ। ਤੇ ਮੌਸਮ ਬੱਦਲ ਤੁਸੀਂ ਦੇਖ ਰਹੇ ਹੋ ਕਿੰਨਾ ਮਸਤਾਨਾ, ਥੱਲੇ ਚਿਕੜੀ ਹੋਈ ਪਈ ਆ, ਦੇਖ ਰਹੇ ਹੋ ਤੁਸੀਂ। ਗਗਨ ਚੌਂਕ ਤੋਂ ਆਪਣੀ ਬੱਸ ਜਿਹੜੀ ਆ ਚੱਲ ਪਈ ਆ।
ਇਹ ਜਾਂਦੀ ਸਿੱਧੀ ਚੰਡੀਗੜ੍ਹ ਨੂੰ ਰੋਡ। ਜਦੋਂ ਦੇਖੀਏ ਤਾਂ ਇੱਥੇ ਮੌਸਮ ਕਿੰਨਾ ਜਿਹੜਾ ਧੁੱਪ ਨਿਕਲ ਆਈ ਹੈ ਥੋੜ੍ਹੀ ਥੋੜ੍ਹੀ, ਅੱਛਾ ਹੋ ਗਿਆ ਮੌਸਮ ਤੇ ਮਿੱਟੀ ਉਨੀ ਉੱਡ ਰਹੀ ਆ। ਇਹ ਆ ਗਿਆ ਨੀਲਮ ਹਸਪੀਟਲ। ਫੇਰ ਆਪਣੇ ਤੇ ਬੱਦਲ ਦੇਖੋ ਕਿੱਦਾਂ ਬਣਿਆ ਹੋਇਆ। ਸਾਹਮਣੇ ਨਜ਼ਰ ਤੁਹਾਨੂੰ ਆ ਰਿਹਾ ਗਿਆਨ ਸਾਗਰ ਡੈਂਟਲ ਹਸਪੀਟਲ ਐਂਡ ਕਾਲਜ। ਇਹ ਆ ਗਿਆ ਜੀ ਗਿਆਨ ਸਾਗਰ ਹਸਪੀਟਲ, ਜੋ ਕਿ ਪਟਿਆਲਾ ਚੰਡੀਗੜ੍ਹ ਰੋਡ ਦੇ ਉੱਪਰ ਨੀਅਰ ਬਨੂੜ ਹੈਗਾ ਪੰਜਾਬ ਦੇ ਵਿੱਚ। ਕਾਫੀ ਵੱਡੀ ਆ, ਇੱਥੇ 24 ਘੰਟੇ ਜਿਹੜੀ ਆ ਐਮਰਜੈਂਸੀ ਉਹ ਰਹਿੰਦੀ ਆ। ਇਹ ਆ ਗਿਆ ਸਵਾਈਟ ਕੈਂਪਸ, ਤੇ ਨਾਲ ਹੀ ਵਿੱਚ ਇਹਦੇ ਕਾਲਜ ਆ। ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਮੋਹਾਲੀ ਜਿਹੜਾ ਜ਼ਿਲ੍ਹਾ ਕਾਫੀ ਡਿਵੈਲਪ ਹੋ ਗਿਆ। ਆਹ ਦੇਖ ਸਕਦੇ ਚੰਡੀਗੜ੍ਹ ਰੋਡ ਦੇ ਉੱਤੇ ਪਟਿਆਲੇ ਤੋਂ ਨਵੀਆਂ ਨਵੀਆਂ ਕਾਲੋਨੀਆਂ ਦੇ ਨਵੇਂ ਨਵੇਂ ਸ਼ੋਰੂਮ ਜਿਹੜੇ ਆ, ਉਹਨਾਂ ਦਾ ਜਿਹੜੀ ਸਥਾਪਨਾ ਹੋ ਰਹੀ ਹੈ ਜੀ। ਸਾਹਮਣੇ ਟੋਲ ਗੇਟ ਜਿਹੜਾ ਉਹ ਆ ਗਿਆ। ਇਹ ਅਜੀਤਪੁਰ ਤੱਕ ਦੇ ਜਿਹੜਾ ਟੋਲ ਪਲਾਜ਼ਾ ਜੀ, ਇਹਦਾ ਨਾਮ ਹੈ ਅਜੀਤਪੁਰ ਟੋਲ ਪਲਾਜ਼ਾ। ਲਓ ਜੀ, ਫਾਈਨਲੀ ਆਪਾਂ ਟੋਲ ਪਲਾਜ਼ਾ ਅਜੀਤਪੁਰ ਵਾਲਾ ਨਿਕਲ ਚੁੱਕੇ ਹਾਂ। ਚੰਡੀਗੜ੍ਹ ਤੋਂ ਆਪਾਂ ਸ਼ਹਿਰ 20 ਕਿਲੋਮੀਟਰ ਰਹਿ ਗਿਆ। ਆਪਾਂ ਪਹੁੰਚ ਗਏ ਹਾਂ ਇੱਥੇ ਜਿਹੜਾ ਐਰੋ ਸਿਟੀ ਰੋਡ ਦੇ ਉੱਤੇ। ਸਾਹਮਣੇ ਐਰੋ ਸਿਟੀ ਰੋਡ ਨੂੰ ਮੋਹਾਲੀ ਨੂੰ ਜਿਹੜਾ ਰਸਤਾ ਜਾਂਦਾ। ਤੇ ਆਹ ਦੇਖੋ, ਇਹ ਚੌਂਕ ਆ, ਇੱਥੇ ਜਿਹੜੀਆਂ ਬੱਸਾਂ ਖੜ੍ਹ ਜਾਂਦੀਆਂ। ਤੇ ਇਹ ਪੀਰ ਬਾਬੇ ਵਾਲਾ ਚੌਂਕ ਇਹ ਜਿਹੜਾ ਵੱਜਦਾ ਜੀ। ਕਾਫੀ ਸਵਾਰੀਆਂ ਇੱਥੇ ਉਤਰਦੀਆਂ ਨੇ। ਆਹ ਦੇਖੋ, ਬਠਿੰਡੇ ਤੋਂ ਬੱਸ ਆਈ ਹੈ, ਕੋਈ ਕਿਤੋਂ ਆਈ ਹੈ। ਇਹ ਸ਼ਾਇਦ ਮੇਬੀ ਖਰਾਬ ਖਰੂਬ ਹੋ ਗਈ ਹੈ, ਸਾਈਡ ਤੇ ਲੱਗੀਆਂ ਹੋਈਆਂ ਬੱਸਾਂ।
ਇਹ ਸਿੱਧਾ ਜਾਂਦਾ ਐਰੋ ਸਿਟੀ ਰੋਡ ਮੋਹਾਲੀ, ਸਿੱਧਾ ਕਨੈਕਟ ਹੁੰਦਾ ਅੱਗੇ ਜਾ ਕੇ ਰੋਪੜ ਨੂੰ। ਤੇ ਆਪਾਂ ਨੀਅਰ ਅਬਾਊਟ ਜ਼ੀਰਕਪੁਰ ਦੇ ਕੋਲ ਪਹੁੰਚਣ ਵਾਲੇ ਆ। ਸਾਹਮਣੇ ਵੀ ਪੈਲਸ ਆ, ਇਹਦੇ ਨਾਲ ਕਾਫੀ ਪੈਲਸ ਨੇ। ਆ ਵੀ ਇੱਕ ਪੈਲਸ ਆ ਜੀ ਉਤਸਵ। ਤੇ ਇਸ ਰੋਅ ਦੇ ਵਿੱਚ ਕਾਫੀ ਜਿਹੜੇ ਪੈਲਸ ਆ, ਇਹਦੇ ਆਪੋਜ਼ਿਟ ਗੁਰਦੁਆਰਾ ਲੋਹਗੜ੍ਹ ਸਾਹਿਬ ਵੀ ਆਉਂਦਾ। ਉਹਦੇ ਵੀ ਤੁਹਾਨੂੰ ਮੈਂ ਕਿਸੇ ਦਿਨ ਜਿਹੜੇ ਦਰਸ਼ਨ ਵੱਖਰੇ ਤੌਰ 'ਤੇ ਕਰਾਵਾਂ। ਇਹ ਹੈ ਸਾਰਾ ਜ਼ੀਰਕਪੁਰ। ਸਾਹਮਣੇ ਗ੍ਰੀਨ ਲੋਟਸ ਸਕਸ਼ਮ ਜਿਹੜੇ ਆ ਇਹ ਟਾਵਰ ਬਣੇ ਹੋਏ ਆ। ਤੇ ਸਾਹਮਣੇ ਨਜ਼ਰ ਕਰੀਏ ਤਾਂ ਗੁਰਦੁਆਰਾ ਨਾਭਾ ਸਾਹਿਬ ਤੁਹਾਨੂੰ ਨਜ਼ਰ ਆ ਰਿਹਾ ਹੈ। ਇਤਿਹਾਸਕ ਇਹ ਗੁਰਦੁਆਰਾ ਸਾਹਿਬ ਹੈ ਜੀ। ਲਓ ਜੀ, ਦਰਸ਼ਨ ਕਰੋ। ਇਹ ਰਸਤਾ ਜਾਂਦਾ ਇੱਥੋਂ ਗੁਰਦੁਆਰਾ ਸਾਹਿਬ ਨੂੰ। ਇਹ ਸਾਰਾ ਜ਼ੀਰਕਪੁਰ ਦਾ ਏਰੀਆ ਸ਼ੁਰੂ ਹੋ ਚੁੱਕਿਆ। ਦਾ ਆਰਚਰਡ, ਸਰਾਫ ਦਾ ਜਿਊਲਰ। ਇਹ ਹੈ ਗੁਰਦੁਆਰਾ ਲੋਹਗੜ੍ਹ ਸਾਹਿਬ ਦੀ ਚਾਰ ਦੀਵਾਰੀ। ਏਕਮ ਪੈਲਸ, ਸਵਾਸਤਿਕ ਵਿਹਾਰ ਆ ਗਿਆ। ਜ਼ੀਰਕਪੁਰ ਦੇ ਵਿੱਚ ਹੀ ਆਪਾਂ ਘੁੰਮ ਰਹੇ ਹਾਂ ਜੀ। ਗੁਰਦੁਆਰਾ ਸਿੰਘ ਸਭਾ ਜ਼ੀਰਕਪੁਰ। ਇਹ ਹੈ ਕਾਫੀ ਮਸ਼ਹੂਰ ਜਿਹੜਾ ਲੱਕੀ ਢਾਬਾ ਜ਼ੀਰਕਪੁਰ ਦੇ ਵਿੱਚ। ਇੱਥੇ ਹਰੇਕ ਮੌਸਮ 'ਚ ਤੁਹਾਨੂੰ ਜਿਹੜਾ ਸਲਾਦ ਦੇ ਵਿੱਚ ਪਿਆਜ਼ ਮਿਲੇਗਾ। ਆਮ ਤਾਂ ਕਈ ਵਾਰੀ ਪਿਆਜ਼ ਮਹਿੰਗਾ ਹੁੰਦਾ, ਪਿਆਜ਼ ਮਿਲਦਾ ਨਹੀਂ, ਇੱਥੇ ਪਿਆਜ਼ ਮਿਲਦਾ ਜੀ। ਉਹ ਤੁਹਾਨੂੰ ਇੱਥੇ ਜਿਹੜਾ ਜਾਮ ਜ਼ਰੂਰ ਦੇਖਣ ਨੂੰ ਮਿਲੇਗਾ। ਆਪਾਂ ਖੜ੍ਹੇ ਹਾਂ ਜ਼ੀਰਕਪੁਰ, ਸਵਾਰੀਆਂ ਜਿਹੜੀਆਂ ਉਤਰਨੀਆਂ ਉਤਰ ਚੁੱਕੀਆਂ। ਆਹ ਫੇਅਰ ਡੀਲ ਬੁੱਕ ਡਿਪੂ ਦੇ ਕੋਲੇ ਜੀ। ਇਹ ਆ ਗਿਆ ਫਲਾਈਓਵਰ। ਮੁੜ ਚੱਲੇ ਆਪਾਂ ਜ਼ੀਰਕਪੁਰ ਤੋਂ ਚੱਲ ਜੀ ਦੁਬਾਰਾ ਜੀ, ਜਾ ਰਹੇ ਚੰਡੀਗੜ੍ਹ। ਇਹ ਸਾਰੀ ਮਾਰਕੀਟ ਆ ਚੌਂਕ ਦੇ ਵਿੱਚ, ਜ਼ੀਰਕਪੁਰ ਦੇ ਵਿੱਚ, ਪਿੰਡ ਜ਼ੀਰਕਪੁਰ ਲਿਖਿਆ ਹੋਇਆ ਤੁਹਾਨੂੰ ਦਿਖ ਰਿਹਾ ਹੋਣਾ। ਭਵਾਤ ਰੋਡ ਆ ਜੀ ਇਹ। ਲਓ ਜੀ, ਆਪਾਂ ਹੁਣ ਚੰਡੀਗੜ੍ਹ 'ਚ ਐਂਟਰ ਕਰਨ ਲੱਗੇ ਹਾਂ।
ਇਹ ਚੰਡੀਗੜ੍ਹ ਦਾ ਬਾਰਡਰ, ਆਪਾਂ ਆ ਗਏ ਹਾਂ ਚੰਡੀਗੜ੍ਹ ਦੇ ਵਿੱਚ ਐਂਟਰ ਕਰ ਗਏ ਹਾਂ। ਇੱਥੇ ਜਿਹੜੇ ਆ ਰੂਲ ਰੈਗੂਲੇਸ਼ਨ ਟ੍ਰੈਫਿਕ ਦੇ ਵੱਖਰੇ ਨੇ ਤੇ ਉਹਨੂੰ ਜਿਹੜਾ ਤੁਸੀਂ ਫੋਲੋ ਜ਼ਰੂਰ ਕਰਨਾ। ਆਹ ਦੇਖੋ, ਮੋਟਰਸਾਈਕਲ ਸਾਈਡ ਤੋਂ ਮੁੜ ਗਏ, ਉਹਨਾਂ ਵਾਸਤੇ ਆ ਇਹ। ਤੇ ਜਿਹੜੇ ਸਪੀਡ ਆ, ਉਹ ਵੀ ਤੁਸੀਂ ਜਿਹੜੀ ਚੰਡੀਗੜ੍ਹ ਰੂਲ ਲਿਖੇ ਆ ਜਗ੍ਹਾ ਜਗ੍ਹਾ ਦੀ ਸਪੀਡ ਦੀ ਫੋਲੋ ਉਹ ਕਰਦੇ ਰਹਿਣਾ ਜਿਹੜਾ। ਤੇ ਚੰਡੀਗੜ੍ਹ ਦੇ ਵਿੱਚ ਆ ਗਏ। ਸੋ ਚੰਡੀਗੜ੍ਹ ਦੀਆਂ ਲਾਈਟਾਂ, ਆਪਾਂ ਪਹਿਲੀਆਂ ਲਾਈਟਾਂ ਜਿਹੜੀਆਂ ਉੱਥੇ ਪਹੁੰਚ ਗਏ ਹਾਂ। ਇੱਧਰ ਹੈ ਏਅਰਪੋਰਟ ਸਟੇਸ਼ਨ, ਏਅਰ ਫੋਰਸ ਦਾ ਸਟੇਸ਼ਨ ਹੈ ਜਿਹੜਾ, ਸੌਰੀ, ਏਅਰ ਫੋਰਸ ਸਟੇਸ਼ਨ। ਇਹ ਸੀ ਪਹਿਲਾਂ ਲਾਈਟਾਂ ਆਪਾਂ ਨੂੰ ਮਿਲ ਗਈਆਂ। ਸਾਹਮਣੇ ਜਾ ਰਿਹਾ ਏਅਰਪੋਰਟ ਸਟੇਸ਼ਨ ਨੂੰ ਰਸਤਾ, ਨਾਲ ਹੀ ਇੱਧਰ ਇਹ ਇੱਕ ਜਿਹੜਾ ਏਰੀਆ ਡਿਫੈਂਸ ਏਰੀਆ ਸਾਰਾ ਹੈਗਾ। ਕਿਤੇ ITBP ਦਾ ਦਫ਼ਤਰ ਆ, ਕਿਤੇ ਕੋਈ CRPF ਦਾ ਦਫ਼ਤਰ ਹੈਗਾ। ਇਹ ਜੀ ਪੰਚਕੂਲਾ ਚੌਂਕ ਆ ਤੇ ਇਹ ਕਿਸੇ ਨੂੰ ਪਤਾ ਹੋਵੇ ਤਾਂ ਕਿਹੜਾ ਪਿੰਡ ਆ, ਤੇ ਹਾਲੋ ਮਾਜਰੇ ਪਿੰਡ ਆ ਜੀ ਇਹ। ਲਿਖਿਆ ਪੜ੍ਹ ਲਿਆ ਸੀ, ਪੁਲਿਸ ਚੌਂਕੀ ਹਾਲੋ ਮਾਜਰਾ, ਚੰਡੀਗੜ੍ਹ ਦੇ ਵਿੱਚ ਇਹ ਪੈਂਦਾ। ਤੇ ਇਹਦੇ ਸਾਹਮਣੇ ਜਿਹੜਾ ਚੌਂਕ ਆ ਦੂਜੇ ਪਾਸੇ, ਉਹ ਪੰਚਕੂਲੇ ਨੂੰ ਸੜਕ ਜਾਂਦੀ ਆ। ਉਹ ਵੇਖੋ, ਇਹ ਪੰਚਕੂਲੇ ਨੂੰ ਜਿਹੜੀ ਸੜਕ ਜਾਂਦੀ ਹੈ, ਕਾਫੀ ਉੱਧਰ ਸਵਾਰੀਆਂ ਖੜ੍ਹੀਆਂ। ਫਾਈਨਲੀ ਆਪਣਾ ਟ੍ਰਿਬਿਊਨ ਚੌਂਕ ਆ ਗਿਆ ਜੀ। ਉਤਰਾਂਗੇ ਆਪਾਂ, ਸਾਹਮਣੇ ਟ੍ਰਿਬਿਊਨ ਚੌਂਕ। ਆਪਾਂ ਉਤਰ ਗਏ ਹਾਂ ਟ੍ਰਿਬਿਊਨ ਚੌਂਕ ਤੇ ਸਾਰੀਆਂ ਬੱਸਾਂ ਜਿਹੜੀਆਂ ਨੇ 43 ਸੈਕਟਰ ਜਾਂਦੀਆਂ ਨੇ। ਇਹ ਸਾਹਮਣੇ ਟ੍ਰਿਬਿਊਨ ਆਫਿਸ ਆ ਤੇ ਸਲਿੱਪ ਰੋਡ ਆ, ਇਸ ਤਰ੍ਹਾਂ ਕਰਕੇ ਇੱਧਰ PRTC ਜਿਹੜੀ ਵਰਕਸ਼ਾਪ ਤੁਹਾਨੂੰ ਦਿਖਾ ਦੇਵਾਂ। ਤੇ ਆ ਬੱਸ ਵੀ ਪਟਿਆਲੇ ਵੱਲੋਂ ਆਈ ਆ ਤੇ ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਚੰਗੀ ਲੱਗੀ ਵੀਡੀਓ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਇਹਦੇ ਨਾਲ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।